ਸਰ, ਬਿਆਸ ਦੀ ਗੱਲ ਕਰ ਲਈਏ ਸਰ, ਇਸ ਤਰ੍ਹਾਂ ਹੈ ਕਿ ਬਿਆਸ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ। ਸਰ, ਇਸ ਤਰ੍ਹਾਂ ਹੈ ਕਿ ਮੋਤੀਆਂ ਵਾਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ ਪੰਜ ਸਾਲ। ਸਰ, ਉਨੱਤੀ ਅੱਠ ਦੋ ਹਜ਼ਾਰ ਸਤਾਰਾਂ ਨੂੰ ਉਸ ਦਿਨ ਗੋਇਲ ਸਾਹਿਬ ਨੇ ਵੀ ਗੱਲ ਕੀਤੀ ਕਿ ਰਾਮਸਰ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰ ਦਿੱਤੀ। ਸਰ, ਜਦੋਂ ਰਾਮਸਰ ਸਾਈਟ ਨੂੰ ਆਪਾਂ ਕੰਜ਼ਰਵੇਸ਼ਨ ਰਿਜ਼ਰਵ ਹੈ ਜਿਹੜਾ ਉਹ ਵੀ ਕਹਿ ਸਕਦੇ ਆ। ਸਰ, ਜਦੋਂ ਆਪਾਂ ਸਾਰੇ ਸਾਰਾ ਪੰਜਾਬ ਸਾਈਟ ਸੁਣਦਾ ਨਾ, ਐਂ ਲੱਗਦਾ ਕੋਈ ਦੋ ਚਾਰ ਪੰਜ ਸੱਤ ਕਿੱਲਿਆਂ ਦੀ ਜਾਂ ਇੱਕ ਦੋ ਕਿਲੋਮੀਟਰ ਦੀ ਗੱਲ ਹੈ ਜਿਹੜੀ ਉਹ ਹੋਊਗੀ ਵੀ ਚੱਲ ਕਰਤੀ ਕਰਤੀ, ਕੀ ਫਰਕ ਪੈਂਦਾ ਏਡੇ ਵੱਡੇ ਬਿਆਸ ਦੇ ਵਿੱਚ। ਸਰ, ਡਿਕਲੇਅਰ ਪਤਾ ਕੀ ਕੀਤਾ ਸੀਗਾ ਜੀ? ਜਿੱਥੋਂ ਬਿਆਸ ਸ਼ੁਰੂ ਹੁੰਦਾ ਹੈ, ਸਪੀਕਰ ਸਾਹਿਬ ਧਿਆਨ ਦਿਓ ਜੀ, ਸਪੀਕਰ ਸਾਹਿਬ, ਜਿੱਥੋਂ ਪੰਜਾਬ ਦੇ ਵਿੱਚ ਬਿਆਸ ਵੜਦਾ ਹੈ, ਤਲਵਾੜੇ ਤੋਂ ਲੈ ਕੇ ਹਰੀਕੇ ਤੱਕ, ਯਾਨੀ ਕਿ ਦੋ ਸੌ ਸੱਠ ਕਿਲੋਮੀਟਰ ਸਾਰੇ ਦਾ ਸਾਰਾ ਬਿਆਸ ਉਹ ਕੰਜ਼ਰਵੇਸ਼ਨ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰਤੀ। ਯਾਨੀ ਕਿ ਦੋ ਸੌ ਸੱਠ ਕਿਲੋਮੀਟਰਾਂ ਦੇ ਵਿੱਚ ਇਹਨਾਂ ਦੇ ਇੱਕ ਫੈਸਲੇ ਦੇ ਨਾਲ ਤੁਸੀਂ ਚਮਚਾ ਵੀ ਮਿੱਟੀ ਦਾ ਉਹ ਕੱਢ ਨਹੀਂ ਸਕਦੇ ਕਿ ਆਪਦੀ ਦਾੜ੍ਹੀ ਫਿਰ ਕੇਂਦਰ ਦੇ ਹੱਥ ਫੜਾਤੀ। ਔਰ ਉਸ ਸਮੇਂ ਉਸ ਸਮੇਂ ਜਦੋਂ ਇਹ ਡਿਕਲੇਅਰ ਕੀਤਾ ਗਿਆ, ਉਸ ਸਮੇਂ ਇਰੀਗੇਸ਼ਨ ਮਿਨਿਸਟਰ ਤੁਹਾਨੂੰ ਪਤਾ ਸਪੀਕਰ ਸਾਹਿਬ ਕੌਣ ਸੀਗੇ? ਬਾਜਵਾ ਸਾਹਿਬ, ਤੁਹਾਨੂੰ ਪਤਾ ਜੀ ਕੌਣ ਸੀਗੇ? ਆ ਮੇਰੇ ਵੱਡੇ ਵੀਰ ਅੱਜ ਹੈ ਨਹੀਂਗੇ, ਸੁੱਖ ਸਰਕਾਰੀਆ ਜੀ, ਇਹ ਉਸ ਦਿਨ ਇਰੀਗੇਸ਼ਨ ਮਿਨਿਸਟਰ ਸੀਗੇ ਔਰ ਅੱਜ ਹੁੰਦੇ ਤਾਂ ਮੈਂ ਪੁੱਛਣਾ ਜ਼ਰੂਰ ਚਾਹੁੰਦਾ ਸੀਗਾ। ਔਰ ਕੈਬਨਿਟ ਦੇ ਵਿੱਚ ਸਾਡੇ ਵੱਡੇ ਭੈਣ ਅਰੁਣਾ ਚੌਧਰੀ ਜੀ, ਤੁਸੀਂ ਵੀ ਸੀਗੇ ਉਸ ਕੈਬਨਿਟ ਦਾ ਹਿੱਸਾ, ਕੈਬਨਿਟ ਦੇ ਵਿੱਚ ਗਿਆ ਸੀਗਾ ਮਸਲਾ। ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹ ਵੀ ਕੈਬਨਿਟ ਦਾ ਹਿੱਸਾ ਸੀਗੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਤੁਸੀਂ ਸਾਨੂੰ ਐਕਿਊਜ਼ ਕਰ ਰਹੇ ਹੋ, ਅੱਜ ਡੀਸਿਲਟਿੰਗ ਦਾ ਰੌਲਾ ਆਪਾਂ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਹਾਂ, ਤੇ ਜੇ ਉਸ ਦਿਨ ਗੱਲ ਕੀਤੀ ਹੁੰਦੀ ਬਈ ਚਾਰ ਡੋਲਫਿਨਾਂ ਦੀਆਂ ਛਾਲਾਂ ਦੇਖਣ ਵਾਸਤੇ ਜਾਂ ਚਾਰ ਘੜਿਆਲਾਂ ਨੂੰ ਆਪਾਂ ਤੈਰਦੇ ਦੇਖਣ ਵਾਸਤੇ ਆਪਾਂ ਦੋ ਸੌ ਸੱਠ ਕਿਲੋਮੀਟਰ ਲੰਬਾ ਬਿਆਸ ਤਲਵਾੜੇ ਤੋਂ ਹਰੀਕੇ ਪੱਤਣ ਤੱਕ ਆਪਾਂ ਉਹਨੂੰ ਰਾਮਸਰ ਸਾਈਟ ਡਿਕਲੇਅਰ ਕਰ ਰਹੇ ਹਾਂ, ਤੇ ਡੀਸਿਲਟਿੰਗ ਉੱਥੋਂ ਕਿਵੇਂ ਹੋਊਗੀ ਜੀ? ਇਹ ਕਦੇ ਕਿਸੇ ਨੇ ਐਪਲੀਕੇਸ਼ਨ ਆਫ ਮਾਈਂਡ ਲਾਇਆ ਨਾ? ਸਰ, ਅੰਨੇ ਨੂੰ ਬੋਲਾ ਘੜੀਸੀ ਫਿਰਦਾ ਸੀਗਾ, ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਰਨਾ ਕੀ ਹੈ, ਕਿਹਨੇ ਕਰਨਾ ਹੈ, ਬਸ ਸਿਰਫ ਔਰ ਸਿਰਫ ਰੱਬ ਆਸਰੇ ਕੰਮ ਚੱਲ ਰਿਹਾ ਸੀਗਾ। ਤੇ ਅੱਜ ਇਹ ਸਾਨੂੰ ਐਕਿਊਜ਼ ਕਰਦੇ ਨੇ ਕਿ ਜੀ ਡੀਸਿਲਟਿੰਗ ਕਿਉਂ ਨਹੀਂ ਹੋ ਰਹੀ ਹੈਗੀ। ਡੀਸਿਲਟਿੰਗ ਦੇ ਲਈ ਸਿੱਧਮ ਸਿੱਧੇ ਜੇ ਬਾਜਵਾ ਸਾਹਿਬ, let me be very very clear, ਸਿੱਧਮ ਸਿੱਧੇ ਜੇ ਬਿਆਸ ਦੀ ਡੀਸਿਲਟਿੰਗ ਨਹੀਂ ਹੋਈ, ਜਿਹਦੇ ਕਰਕੇ ਆ ਸਾਰੇ ਦੇ ਸਾਰੇ ਚਾਰ ਪੰਜ ਜ਼ਿਲ੍ਹੇ ਅੱਜ ਖਤਮ ਹੋਏ ਨੇ, ਉਹਦੇ ਲਈ ਤੁਸੀਂ, ਤੁਹਾਡੀ ਪਾਰਟੀ, ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰ ਹੈ। ਤੇ ਅੱਜ ਵੀ ਅੱਜ ਵੀ ਅੱਜ ਵੀ ਤੁਸੀਂ ਉਹਦਾ ਚਮਚਾ ਨਹੀਂ ਕੱਢ ਸਕਦੇ ਹੈਗੇ। ਜਾ ਕੇ ਤੁਰੇ ਫਿਰੋ ਜੀ ਕੇਂਦਰ ਵਾਲਿਆਂ ਦੇ ਮਗਰ ਮਗਰ ਕਿ ਜੀ ਸਾਨੂੰ ਪਰਮਿਸ਼ਨ ਦੇ ਦਿਓ, ਉੱਥੇ ਕੋਈ ਸੁਣਵਾਈ ਨਹੀਂ ਹੈਗੀ। ਸਰ, ਇਸੇ ਤਰੀਕੇ ਦੇ ਨਾਲ ਫਿਰ ਹੁਣ ਹਰੀਕੇ ਲੇਕ ਤੇ ਆ ਜਾਓ। ਸਰ, ਹਰੀਕੇ ਦੀ ਡੀਸਿਲਟਿੰਗ ਦੋ ਹਜ਼ਾਰ ਤੇਈ ਦੇ ਵਿੱਚ ਸਰ ਇੱਕ ਹਰੀਕੇ ਲੇਕ ਦਾ ਇੱਕ ਸਰਵੇ ਹੋਇਆ, ਉਸ ਸਰਵੇ ਦੇ ਵਿੱਚ ਇਹ ਆਇਆ ਕਿ ਜੀ ਛਪੰਜਾ ਪਰਸੈਂਟ ਉਹਦੀ ਜਿਹੜੀ ਰਿਟੇਨਿੰਗ, ਜਿਹੜੀ ਵਾਟਰ ਰਿਟੇਨਿੰਗ ਕਪੈਸਿਟੀ ਹੈ, ਉਹ ਖਤਮ ਹੋ ਚੁੱਕੀ ਡੀਸਿਲਟਿੰਗ ਦੀ ਨਾ ਹੋਣ ਕਰਕੇ।
ਡੇਢ ਵਜੇ ਨਾ ਆਪਣੇ ਗੱਡੀ 'ਚ ਇੱਕ ਪਾਇਲਟ Aman Arora ਜੀ ਨੂੰ ਭੇਜਣਾ ਉਹ ਇਹਨਾਂ ਦੇ ਸਟਾਫ ਦੇ ਕੋਆਰਡੀਨੇਟਰ ਬੀ ਵੀ ਭੇਜ ਦੇਣੀ।
ਸਰ, ਉਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਮਲਟੀਪਲ ਲੈਟਰਸ ਨੇ ਜਿਹੜੀਆਂ ਪੰਜਾਬ ਸਰਕਾਰ ਹੁਣ ਤੱਕ ਲਿਖ ਚੁੱਕੀ ਕਿ ਭਾਈ ਹਰੀਕੇ, ਕਿਉਂਕਿ ਫਿਰੋਜ਼ਪੁਰ ਔਰ ਰਾਜਸਥਾਨ ਜਿਹੜਾ ਫੀਡਰ ਹੈ, ਉਹਦੇ ਜ਼ਰੀਏ ਛਪੰਜਾ ਪਰਸੈਂਟ ਪਾਣੀ, ਅਠਾਹਠ ਪਰਸੈਂਟ ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਹੈ, ਕਿ ਭਾਈ ਇਹਦਾ ਪੰਜ ਸੌ ਤਿਹੱਤਰ ਕਰੋੜ ਰੁਪਏ ਦਾ ਪ੍ਰੋਜੈਕਟ ਬਣਦਾ ਡੀਸਿਲਟਿੰਗ ਦਾ, ਤੁਸੀਂ ਪੈਸੇ ਦਿਓ ਤੇ ਡੀਸਿਲਟਿੰਗ ਆਪਾਂ ਕਰੀਏ ਤਾਂ ਕਿ ਅਸੀਂ ਵੀ ਬਚ ਜਾਈਏ ਤੇ ਤੁਹਾਡੇ ਕੋਲ ਪਾਣੀ ਪੂਰਾ ਪਹੁੰਚਦਾ ਹੋ ਜੇ। ਸਰ, ਉਹਨਾਂ ਦਾ ਜਵਾਬ ਪਤਾ ਕੀ ਆਉਂਦਾ ਜੀ ਰਾਜਸਥਾਨ ਦਾ? ਰਾਜਸਥਾਨ ਦਾ ਜਵਾਬ ਆਉਂਦਾ ਕਿ ਜੀ ਤੁਸੀਂ ਪੈਸੇ ਤਾਂ ਨਹੀਂ ਅਸੀਂ ਦੇ ਦਿੰਦੇ ਹੈਗੇ, ਤੁਸੀਂ ਡੀਸਿਲਟਿੰਗ ਕਰ ਲਓ ਤੇ ਜਦੋਂ ਡੀਸਿਲਟਿੰਗ ਤੁਸੀਂ ਕਰੋਗੇ, ਉਹਦੇ ਚ ਸੱਤ ਸੌ ਇੱਕ ਕਰੋੜ ਰੁਪਏ ਦੀ ਮਿੱਟੀ ਹੈ ਜਿਹੜੀ ਉਹ ਅਵੇਲੇਬਲ ਹੈ, ਪੰਜ ਸੌ ਤਿਹੱਤਰ ਕਰੋੜ ਰੁਪਏ ਤੁਸੀਂ ਉਹਦੇ ਚੋਂ ਪ੍ਰੋਜੈਕਟ ਦਾ ਤੁਸੀਂ ਦੱਸ ਰਹੇ ਹੋ ਤੇ ਤੁਹਾਨੂੰ ਇੱਕ ਸੌ ਅਠਾਈ ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੂੰ ਬਚੂਗਾ। ਆਹ ਰਾਜਸਥਾਨ ਦਾ ਜਵਾਬ ਆਉਂਦਾ ਹੈ। ਸਰ, ਇੰਤਹਾ ਇਸ ਗੱਲ ਦੀ ਹੈ, ਹੱਦ ਇਸ ਗੱਲ ਦੀ ਹੈ ਕਿ ਬੀਜੇਪੀ ਵਾਲੇ ਪ੍ਰਧਾਨ ਮੰਤਰੀ ਸਾਹਿਬ ਆ ਕੇ ਕਹੇ ਕਿ ਤੁਹਾਡੇ ਕੋਲ ਪੈਸੇ ਪਏ ਨੇ, ਰਾਜਸਥਾਨ ਦੇ ਉੱਥੇ ਸਰਕਾਰ ਇਹਨਾਂ ਦੀ ਹੈ। ਸਰ, ਪਾਣੀ ਰਾਜਸਥਾਨ ਨੂੰ ਪੂਰਾ ਚਾਹੀਦਾ ਪੰਜਾਬ ਤੋਂ ਤੇ ਡੀਸਿਲਟਿੰਗ ਪੰਜਾਬ ਕਰੇ ਆਪਦੇ ਖਰਚੇ ਦੇ ਉੱਪਰ ਤੇ ਪਾਣੀ ਉਹਨਾਂ ਤੱਕ ਪੂਰਾ ਪਹੁੰਚਾਉਣ ਦਾ ਕੰਮ ਹੈ ਜਿਹੜਾ ਤੁਪਕਾ ਤੁਪਕਾ, ਉਹ ਸਾਡੀ ਜ਼ਿੰਮੇਵਾਰੀ ਹੈ। ਸਰ, ਇਹ ਕਿਹੜਾ ਕਾਨੂੰਨ ਹੈ ਜੀ? ਕਿੱਥੋਂ ਦਾ ਕਾਨੂੰਨ ਹੈ ਜੀ ਇਹ? ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਇੰਨਾ ਧੱਕਾ ਪੰਜਾਬ ਦੇ ਨਾਲ ਹੁੰਦਾ ਰਿਹਾ ਹੈ ਤੇ ਹੋ ਰਿਹਾ ਹੈ, ਤੇ ਅੱਜ ਆਪਾਂ ਸਿਰਫ ਔਰ ਸਿਰਫ ਇੱਕ ਦੂਜੇ ਨੂੰ ਐਕਿਊਜ਼ ਕਰਨ ਲੱਗੇ ਹੋਏ ਹਾਂ।